ਡਾਕਟਰ ਮੌਮਿਤਾ ਲਈ ਇਨਸਾਫ ਰੋਸ਼ ਪ੍ਰਦਰਸ਼ਨ ਜਲੰਧਰ ਵਿਖੇ। ਵਿਦਿਆਰਥੀ ਸ਼ੰਘਰਸ਼ ਮੋਰਚਾ ਰੋਸ਼ ਪ੍ਰਦਰਸ਼ਨ ਕੱਢਿਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਵਿਦਿਆਰਥੀਆਂ ਨੇ ਸ਼ਰਧਾਂਜਲੀ ਦਿੱਤੀ ਅਤੇ ਡਾਕਟਰ ਮੌਮਿਤਾ ਲਈ ਇਨਸਾਫ ਦੀ ਮੰਗ ਕੀਤੀ।
ਮੁਰਦਾਬਾਦ, ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਸਰਕਾਰ ਹਾਏ ਹਾਏ! ਹਾਏ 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 ਹਾਏ! ਔਰਤਾਂ ਨਾਲ ਧੱਕਾ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਔਰਤਾਂ ਨਾਲ ਧੱਕਾ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਭਾਰਤ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਸਰਕਾਰ ਹਾਏ ਹਾਏ! ਹਾਏ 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 ਹਾਏ!
ਸਟੂਡੈਂਟ ਸੰਘਰਸ਼ ਮੋਰਚੇ ਦੀ ਇਸਤਰੀ ਵਿੰਗ ਤੇ ਜਨਰਲ ਸਕੱਤਰ ਦੇ ਐਜ਼ ਨਿਯੁਕਤ ਹੋਈ ਹਾਂ ਤੇ ਮੇਰਾ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਗੌਰਮੈਂਟ ਨੂੰ ਕਿ ਜਿਹੜਾ ਵੀ ਇਸ ਟਾਈਮ ਮੌਮਿਤਾ ਨਾਲ ਹੋਇਆ, ਜੋ ਵੀ ਘਟਨਾ ਹੋਈ ਹੈ, ਜੋ ਵੀ ਘਟਨਾ ਵਾਪਰੀ ਆ, ਇਹਦੇ ਨਾਲ ਸਾਨੂੰ ਆਪਣੇ ਆਪ ਨੂੰ ਇਹ ਲੱਗ ਰਿਹਾ ਸਿਕਿਉਰਿਟੀ ਫੀਲ ਨਹੀਂ ਹੋ ਰਹੀ, ਕਿਉਂਕਿ ਅਸੀਂ ਖੁਦ ਜੌਬ ਕਰਦੇ ਹਾਂ ਔਰ ਸਾਨੂੰ ਡਰ ਵੀ ਲੱਗਦਾ ਕਿ ਅਸੀਂ ਜਦੋਂ ਅੱਧੀ ਰਾਤ ਨੂੰ ਘਰ ਵਾਪਸ ਆਉਂਦੇ ਤਾਂ ਸਾਨੂੰ ਇਹ ਲੱਗਦਾ ਕਿ ਅਸੀਂ ਬਿਲਕੁਲ ਵੀ ਸੇਫ ਨਹੀਂ ਹੈਗੇ ਆਪਣੀ ਲਾਈਫ 'ਚ। ਮੈਂ ਸਰਕਾਰ ਦੇ ਅੱਗੇ ਮੰਗ ਕਰਦੀ ਹਾਂ ਕਿ ਜੋ ਵੀ ਪ੍ਰੋਟੈਕਸ਼ਨ ਉਹਨਾਂ ਨੂੰ ਦਿੱਤੀ ਗਈ ਹੈ ਇਸ ਟਾਈਮ, ਜੋ ਵੀ ਉਹਦੇ ਨਾਲ ਹੋਇਆ, ਜੋ ਵੀ ਮਿਸ ਘਟਨਾ ਉਹਦੇ ਨਾਲ ਹੋਈ ਆ, ਉਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ ਤਾਂ ਕਿ ਉਹਨੂੰ ਇਨਸਾਫ ਦਿੱਤਾ ਜਾਏ।
ਤੇ ਹੋਏ ਮੈਂ ਸੁਨੀਲ ਸਿੱਧੂ। ਸੋ ਅੱਜ ਸਟੂਡੈਂਟ ਸੰਘਰਸ਼ ਮੋਰਚਾ ਦੀ ਪੂਰੀ ਪੰਜਾਬ ਦੀ ਟੀਮ ਵੱਲੋਂ, ਜ਼ਿਲ੍ਹਿਆਂ ਦੀ ਟੀਮ ਵੱਲੋਂ, ਕਾਲਜਾਂ ਦੀ ਟੀਮ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਕਲਕੱਤੇ ਦੇ ਵਿੱਚ ਜੋ ਘਟਨਾ ਵਾਪਰੀ ਆ, ਉਹ ਬਲਾਤਕਾਰ ਨੂੰ ਜੋ ਸਮਰਪਿਤ ਕਰਦੀ ਆ, ਅੱਜ ਇੱਕ ਰੋਡ ਸ਼ੋਅ ਕੱਢਿਆ ਗਿਆ ਆ ਪੂਰੀ ਸਟੂਡੈਂਟ ਸੰਘਰਸ਼ ਮੋਰਚਾ ਦੀ ਟੀਮ ਵੱਲੋਂ। ਸੋ ਜਿਹੜੀ ਉਹ ਲੇਡੀ ਆ ਭਾਰਤ ਦੀ, ਉਹ ਇੱਕ ਡਾਕਟਰ ਲੇਡੀ ਸੀ। ਉਹ ਮੌਮਿਤਾ ਦੇਵਨਾਥ ਨਾਲ ਜਿਹੜੀ ਘਟਨਾ ਹੋਈ ਆ 9 ਤਰੀਕ ਨੂੰ, ਉਹ ਘਟਨਾ ਇੱਕ ਘਟਨਾ ਨਹੀਂ ਆਪਾਂ ਕਹਿ ਸਕਦੇ, ਇੱਕ ਜਾਂ ਬਲਾਤਕਾਰ ਨਹੀਂ ਉਹਨੂੰ ਕਹਿ ਸਕਦੇ। ਉਸ ਬੱਚੇ ਦੇ ਨਾਲ ਉਹ ਰਾਤ ਦੀ ਡਿਊਟੀ ਕਰਦੇ ਦੌਰਾਨ ਉਸ ਬੱਚੇ ਦੇ ਨਾਲ ਬਲਾਤਕਾਰ ਕੀਤਾ ਗਿਆ। ਉਸ ਤੋਂ ਬਾਅਦ ਉਸ ਬੱਚੇ ਦੇ ਟੋਟੇ ਟੋਟੇ ਕੀਤੇ ਗਏ। ਸੋ ਜੋ ਭਾਰਤ ਦੇ ਵਿੱਚ ਇਹ ਲਾਅ ਐਂਡ ਆਰਡਰ ਨੂੰ ਤਾਨਾਸ਼ਾਹੀ ਬਣਾਇਆ ਜਾ ਰਿਹਾ ਆ, ਮੈਨੂੰ ਲੱਗਦਾ ਕਿ ਪਿਛਲੇ ਸਮੇਂ ਦੇ ਵਿੱਚ ਕੁਝ ਇੱਦਾਂ ਦੇ ਬਲਾਤਕਾਰ ਵੀ ਹੋਏ ਹੋਣਗੇ ਭਾਰਤ ਦੇ ਵਿੱਚ, ਜਿਹੜੇ ਹਜੇ ਤੱਕ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਅਲੱਗ-ਅਲੱਗ ਸਟੇਟਾਂ ਨੂੰ ਜਾਂ ਭਾਰਤ ਦੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਸੋ ਇਹ ਬਲਾਤਕਾਰ ਜਿਹੜੇ ਹੋ ਰਹੇ ਆ, ਇਹ ਲਾਅ ਐਂਡ ਆਰਡਰ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਵਾ ਭਾਰਤ ਦੇ ਵਿੱਚ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿੱਦਾਂ ਕਿ ਉਹ ਲੇਡੀ ਇੱਕ ਵਿਦਿਆਰਥੀ ਸੀ, ਉਹ ਡਾਕਟਰ ਬਣਨੀ ਸੀ, ਸਾਡੇ ਵਿੱਚ ਵੀ ਬੜੇ ਵਿਦਿਆਰਥੀ ਸਾਰੇ ਇਕੱਠੇ ਹੋਏ ਨੇ। ਅੱਜ ਉਹਨਾਂ ਦੇ ਵਿੱਚੋਂ ਵੀ ਡਾਕਟਰ ਨਿਕਲਣੇ ਆ, ਕੁਝ ਵਕੀਲ ਨਿਕਲਣਗੇ, ਕੁਝ ਜੱਜ ਨਿਕਲਣਗੇ। ਮੈਂ ਸਮਝਦਾ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਦੀ ਦਸ਼ਾ ਆ, ਉਹ ਖਰਾਬ ਹੁੰਦੀ ਨਜ਼ਰ ਆ ਰਹੀ ਆ।
ਦੇਖਿਆ ਜਾਵੇ, ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੀਆਂ ਕੁੜੀਆਂ, ਲੇਡੀਜ਼ ਜੋਬ ਕਰ ਰਹੀਆਂ, ਕੋਈ ਹਸਪੀਟਲ 'ਚ, ਕੋਈ ਦੁਕਾਨਾਂ ਤੇ, ਫਿਰ ਉਹਨਾਂ ਦਾ ਆਉਣ ਜਾਣ ਦਾ ਬੜਾ ਮੁਸ਼ਕਲ ਹੋ ਜਾਏਗਾ ਜੇ ਇਸ ਤਰ੍ਹਾਂ ਦੇ ਹਾਲਾਤ ਹੋਏ ਵੇ। ਤੁਹਾਨੂੰ ਕੀ ਲੱਗਦਾ ਹੈ?
ਜੀ, ਭਾਰਤ ਦੇ ਵਿੱਚ ਪੰਜਾਬ ਸਰਕਾਰ, ਆਪਾਂ ਭਾਰਤ ਨੂੰ ਛੱਡ ਕੇ ਪੰਜਾਬ ਸਰਕਾਰ ਨੂੰ ਦੇਖਦੇ ਹਾਂ। ਪੰਜਾਬ ਸਰਕਾਰ ਦੇ ਵਿੱਚ, ਪੰਜਾਬ ਦੀ ਮੌਜੂਦਾ ਸਰਕਾਰ ਦੇ ਦੌਰਾਨ ਇੰਨੇ ਕੁ ਚੋਰੀਆਂ, ਅਪਰਾਧ ਹੋ ਰਹੇ ਨੇ, ਕੁੜੀਆਂ ਨੂੰ ਸੇਫ ਨਹੀਂ ਰੱਖਿਆ ਜਾ ਰਿਹਾ। ਕੁੜੀਆਂ ਜਿਹੜੀਆਂ ਰਾਤ ਦੀਆਂ ਡਿਊਟੀਆਂ ਕਰਦੀਆਂ ਆ, ਉਹ ਸੇਫ ਨਹੀਂ ਹੈਗੀਆਂ। ਇਹ ਜਿਹੜੀ ਘਟਨਾ ਵਾਪਰੀ ਆ, ਮੈਨੂੰ ਲੱਗਦਾ ਕਿ ਸਾਡੇ ਨਾਲ ਕੁੜੀਆਂ ਜਿਹੜੀਆਂ ਸਾਥੀਆਂ ਸਾਡੇ ਨਾਲ ਵਿੱਚ ਆਈਆਂ ਹੋਈਆਂ ਵਾ, ਇਹ ਜਿੱਦਾਂ ਇਹ ਵੀ ਜੌਬ ਕਰਦੇ ਆ, ਇਹਨਾਂ ਦੇ ਵੀ ਲਈ ਬੜੀ ਮੁਸ਼ਕਲ ਦਾ ਹੱਲ ਵਾ ਇਹ ਕਿ ਜਿਹੜੀ ਇਹ ਘਟਨਾ ਵਾਪਰੀ ਆ, ਇਹ ਘਟਨਾ ਨੂੰ ਵਾਪਰੇ ਹੋਏ ਇਹ ਬੱਚੇ ਜਿਹੜੇ ਆ, ਇਹ ਡਰ ਚੁੱਕੇ ਆ ਇਸ ਟਾਈਮ।
ਕਿਉਂਕਿ ਦੇਖਿਆ ਜਾਵੇ ਨਾ, ਨਰਸਿੰਗ ਸਟਾਫ ਦੇ ਵਿੱਚ ਕੁੜੀਆਂ ਦੀ 24-24 ਘੰਟੇ ਡਿਊਟੀ ਹੈ।
ਸਰ, ਮੈਂ ਸਮਝਦਾ ਕਿ ਜੇ ਉਹਨਾਂ ਨੇ ਚਿੱਟਾ ਕੋਟ ਪਾਇਆ ਵਾ, ਉਹ ਸੇਫ ਹੀ ਨਹੀਂ ਰਹਿ ਸਕਦੀਆਂ। ਜਿਹੜੇ ਡਾਕਟਰਸ ਲੋਕਾਂ ਨੂੰ ਸੇਫ ਕਰਨ ਤੇ ਤੁਰੇ ਹੋਏ ਆ, ਅੱਜ ਉਹ ਵੀ ਸੇਫ ਨਹੀਂ ਰਹਿ ਰਹੇ ਆ। ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਲੋਕਾਂ ਦਾ ਜਿਹੜਾ ਰਵੱਈਆ ਵਾ, ਉਹ ਗਲਤ ਹੋ ਰਿਹਾ ਵਾ। ਜਿਹੜਾ ਬਲਾਤਕਾਰ ਹੋ ਰਹੇ ਆ, ਇਹ ਰਵੱਈਏ ਦੇ ਹਿਸਾਬ ਨਾਲ ਗਲਤ ਹੋ ਰਹੇ ਆ। ਜਿਹੜਾ ਲਾਅ ਐਂਡ ਆਰਡਰ ਆ, ਉਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਜਦੋਂ ਸੀਬੀਆਈ ਦੀ ਜਾਂਚ ਹੋਈ ਆ, ਪਹਿਲਾਂ ਇਹ ਥਾਣੇ ਦੇ ਵਿੱਚ ਰਿਪੋਰਟ ਗਈ ਗਈ ਆ, ਥਾਣੇ ਵਾਲਿਆਂ ਨੇ ਜਿਹੜੀ ਇਹਦੀ ਸੁਣਵਾਈ ਨਹੀਂ ਕੀਤੀ ਗਈ ਕੁੜੀ ਦੀ। ਉਸ ਤੋਂ ਬਾਅਦ ਸੀਬੀਆਈ ਜਾਂਚ ਹੋਈ ਆ। ਸੀਬੀਆਈ ਨੇ ਜਾਂਚ ਕਰਨ ਦੇ ਦੌਰਾਨ ਇਹ 30 ਬੰਦਿਆਂ ਨੂੰ ਕਸਟਡੀ ਦੇ ਵਿੱਚ ਲਿਆ ਗਿਆ ਵਾ। ਅਜੇ ਤੱਕ ਵੀ ਜਿਹੜਾ ਆ, ਇੰਨੇ ਦਿਨ ਹੋਣ ਦੇ ਬਾਵਜੂਦ ਵੀ ਉਸ ਅਪਰਾਧੀ ਦਾ ਪਤਾ ਨਹੀਂ ਲੱਗਿਆ ਮੈਨੂੰ। ਮੈਂ ਨੋਟੀਫਿਕੇਸ਼ਨ ਪੜ੍ਹੀ ਸੀ, ਸੰਜੇ ਨਾਮ ਦਾ ਕੋਈ ਅਪਰਾਧੀ ਜਿਹੜਾ ਆ, ਉਸ ਨਾਮ ਦੇ ਵਿੱਚ ਆ ਰਿਹਾ ਆ। ਮੈਂ ਸਮਝਦਾ ਕਿ ਜੇ ਉਸਨੇ ਅਪਰਾਧ ਕੀਤਾ ਆ, ਉਹਨੂੰ ਫਾਂਸੀ ਦਿੱਤੀ ਜਾਵੇ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਅਪਰਾਧ ਕਰਦੇ ਆ, ਉਹਨਾਂ ਦੇ ਨੱਥ ਪਾਈ ਜਾਵੇ। ਜੈ ਭੀਮ, ਜੈ ਭਾਰਤ।
ਇਹ ਸਾਡੇ ਸਾਹਮਣੇ ਹੈ ਜੋ ਕਿ ਬੜਾ ਹੀ ਸ਼ਰਮਨਾਕ ਔਰ ਬੜਾ ਹੀ ਦਰਦਨਾਕ ਇੱਕ ਹਾਦਸਾ ਵਾਪਰਿਆ, ਜਿਸ ਚੀਜ਼ ਬਾਰੇ ਅਸੀਂ ਲਗਭਗ ਸਾਰੇ ਹੀ ਜਾਣਦੇ ਹਾਂ ਕਿ ਇੱਕ ਬੜੀ ਹੀ ਗਲਤ ਚੀਜ਼, ਸਾਡੇ ਸਮਾਜ ਦੇ ਲਈ ਇੱਕ ਬੜੀ ਸ਼ਰਮਸਾਰ ਚੀਜ਼ ਹੋਈ। ਅੱਜ ਅਸੀਂ ਸਰ ਸਾਰਿਆਂ ਨੇ, ਵਿਦਿਆਰਥੀਆਂ ਨੇ, ਸਾਡੀਆਂ ਧੀਆਂ ਭੈਣਾਂ ਨੂੰ ਹੱਥ ਰੱਖਦੇ ਹੋਏ ਨਾਲ ਉਸ ਚੀਜ਼ ਦੇ ਅਸੀਂ ਪ੍ਰਤੀ ਇੱਕ ਵਿਰੋਧ ਜ਼ਾਹਿਰ ਕੀਤਾ ਹੈ ਕਿ ਇਹ ਕਦੋਂ ਤੱਕ ਇਹ ਨਿਰਭਇਆ ਕੇਸ ਵਰਗੇ ਇੱਦਾਂ ਦੇ ਕੇਸ ਸਾਡੇ ਕੋਲ ਆਏ ਦਿਨ ਆਉਂਦੇ ਹੀ ਰਹਿਣਗੇ। ਕੁਝ ਕੇਸ ਇਹੋ ਜਿਹੇ ਹੈਗੇ ਆ ਜਿਹੜੇ ਸਾਡੇ ਕੋਲ ਹਾਈਲਾਈਟ ਹੋ ਜਾਂਦੇ ਆ, ਪਰ ਦੁਨੀਆ 'ਚ ਬਹੁਤ ਕੇਸ ਐਸੇ ਜਿਹੜੇ ਦੱਬ ਵੀ ਦਿੱਤੇ ਜਾਂਦੇ। ਜਿਵੇਂ ਕਿ ਅਸੀਂ ਜਾਣਦੇ ਹਾਂ, ਇਸ ਕੇਸ ਨੂੰ ਵੀ ਪਹਿਲ ਦੇ ਆਧਾਰ ਦੇ ਉੱਪਰ 3 ਘੰਟੇ ਇੱਕ ਫੈਮਿਲੀ ਨੂੰ ਆਪਣੀ ਬੇਟੀ ਦੀ ਬਾਡੀ ਨਹੀਂ ਦਿੱਤੀ ਗਈ। ਇਹ ਕਿਹਾ ਗਿਆ, ਇਹ ਕਹਿ ਕੇ ਮੈਸੇਜ ਲਾ ਕੇ ਬੁਲਾਇਆ ਗਿਆ ਕਿ ਤੁਹਾਡੀ ਕੁੜੀ ਨੇ ਸੁਸਾਈਡ ਅਟੈਂਪਟ ਕਰ ਲਿਆ, ਸੁਸਾਈਡ ਕਰ ਲਿਆ, ਤੇ 3 ਘੰਟੇ ਉਹਦੇ ਫੈਮਿਲੀ ਵਾਲਿਆਂ ਨੂੰ ਉਹਦੇ ਨਾਲ ਮਿਲਾਇਆ ਨਹੀਂ ਗਿਆ। ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਨੇ ਜੋ ਸੱਚਾਈ ਬਿਆਨ ਕੀਤੀ। ਕਦੋਂ ਤੱਕ ਪ੍ਰਸ਼ਾਸਨ ਸਾਡੀਆਂ ਇਹੋ ਜਿਹੀਆਂ ਆਵਾਜ਼ਾਂ ਨੂੰ, ਇਹੋ ਜਿਹੀਆਂ ਦਰਦਨਾਕ ਹਾਦਸਿਆਂ ਨੂੰ ਦੱਬਦਾ ਰਹੇਗਾ?
ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦੀ ਨਲਾਇਕੀ ਹੈ ਕਿ ਪ੍ਰਸ਼ਾਸਨ ਦੀ ਨਲਾਇਕੀ ਹੈ?
ਦੇਖੋ, ਬਿਲਕੁਲ ਸਰ, ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਜਿਨ੍ਹਾਂ ਨੇ ਇਹੋ ਜਿਹਾ ਪ੍ਰਸ਼ਾਸਨ ਚੁਣ ਕੇ ਅੱਗੇ ਖੜਾ ਕੀਤਾ। ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਇਹ ਹੈ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਜਾਂਚ ਦੇ ਉਸ ਚੀਜ਼ ਨੂੰ ਸੁਸਾਈਡ ਦਾ ਨਾਮ ਦਿੱਤਾ। ਜਿਵੇਂ ਅਸੀਂ ਸਭ ਜਾਣਦੇ ਕਿ ਕਿੰਨੀ ਵੱਡੀ ਦਰਦਨਾਕ ਤੇ ਮੰਦਭਾਗੀ ਉਹ ਘਟਨਾ ਸ਼ਰਮਸਾਰ ਰੂਪ 'ਚ ਬੀਤੀ ਗਈ।
ਜਿਹੜੀ ਅਪਰਾਧੀ ਨੇ ਅਪਰਾਧ ਕੀਤਾ, ਜੇ ਉਹਨਾਂ ਦੀ ਗ੍ਰਿਫਤਾਰੀ ਨਾ ਹੋਈ, ਤੁਹਾਡੇ ਵੱਲੋਂ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ?
ਸਰ ਦੇਖੋ, ਅਸੀਂ ਤਾਂ ਪਹਿਲੇ ਹੀ ਜੇਲ੍ਹਾਂ ਭਰ ਭਰ ਕੇ, ਅਪਰਾਧੀਆਂ ਨੂੰ ਜੇਲ੍ਹਾਂ 'ਚ ਰੱਖ ਰੱਖ ਕੇ, ਅਸੀਂ ਤਾਂ ਸਾਡੇ ਆਮ ਲੋਕਾਂ ਦਾ ਟੈਕਸ ਭਰ ਭਰ ਕੇ ਉਹਨਾਂ ਨੂੰ ਤਾਂ ਕਿਹਾ ਜਾ ਸਕਦਾ ਇੱਕ ਰਿਸ਼ਤੇਦਾਰ ਬਣਾ ਕੇ ਜੇਲ੍ਹਾਂ 'ਚ ਰੱਖਿਆ ਗਿਆ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਹੈਂਗ ਟਿਲ ਡੈਥ ਕੀਤਾ ਜਾਏ, ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏ ਤਾਂ ਕਿ ਉਸ ਵਿਛੜੀ ਰੂਹ ਨੂੰ ਇਨਸਾਫ ਮਿਲੇ।